ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਸਾਂਝੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ ਵਿੱਚ ਰੋਡ ਸ਼ੋਅ ਤਰਨਤਾਰਨ ਜਿਮਨੀ ਚੋਣ ਦੇ ਸਬੰਧ ਵਿੱਚ ਹੋਇਆ। ਇਸ ਮੌਕੇ ਪੰਜਾਬ ਦੀ ਧੀ ਨਵਜੋਤ ਕੌਰ ਲੰਬੀ ਉਚੇਚੇ ਤੌਰ ਤੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਪ੍ਰਚਾਰ ਕਰਨ ਪਹੁੰਚੀ। ਇਸ ਮੌਕੇ ਵੱਡੀ ਗਿਣਤੀ ਵਿੱਚ ਗੱਡੀਆਂ ਦਾ ਕਾਫਲਾ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਿਲ ਰਿਹਾ। ਇਸ ਮੌਕੇ ਨਵਜੋਤ ਕੌਰ ਲੰਬੀ ਨੇ ਕੀ ਕਿਹਾ, ਦੇਖੋ ਇਹ ਵੀਡੀਓ।
ਅੱਜ ਤੁਸੀਂ ਭਾਈ ਮਨਦੀਪ ਸਿੰਘ ਹੋਣਾਂ ਦੇ ਚੋਣ ਪ੍ਰਚਾਰ 'ਚ ਇੱਥੇ ਤਰਨਤਾਰਨ ਪਹੁੰਚੇ ਹੋ, ਸੰਗਤ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਸਭ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਮੇਰੇ ਸਤਿਕਾਰਯੋਗ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਬਜ਼ੁਰਗ ਮੈਨੂੰ ਇਸ ਵਕਤ ਸੁਣ ਰਹੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਤਰਨ ਤਾਰਨ ਦੇ ਵਿੱਚ ਅਸੀਂ ਚੋਣ ਪ੍ਰਚਾਰ ਕਰ ਰਹੇ ਸੀ, ਪਿੰਡਾਂ ਦੇ ਵਿੱਚ ਗਏ, ਰੋਡ ਸ਼ੋਅ ਕੀਤਾ ਤੇ ਬਹੁਤ ਹੀ ਸੋਹਣਾ ਰਿਸਪਾਂਸ, ਬਹੁਤ ਵਧੀਆ ਰਿਸਪਾਂਸ ਸਾਨੂੰ ਲੋਕਾਂ ਦਾ ਮਿਲਿਆ। ਤੇ ਹਲੇ ਤੱਕ ਸਿਰਫ ਸੋਸ਼ਲ ਮੀਡੀਆ ਤੇ ਚਲੋ ਇੱਕ ਅਲੱਗ ਵੇਵ ਹੈ, ਜਦੋਂ ਗਰਾਊਂਡ ਤੇ ਵੀ ਵਿਚਰ ਕੇ ਦੇਖਿਆ ਤਾਂ ਸਾਨੂੰ ਪੂਰਾ ਇਹ ਕਲੀਅਰ ਹੋਇਆ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਭਾਈ ਮਨਦੀਪ ਸਿੰਘ ਜੀ ਚੋਣਾਂ ਜਿੱਤ ਰਹੇ ਨੇ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਸਾਡਾ ਸਵਾਗਤ ਕਰਨ ਦੇ ਲਈ ਅੱਗੇ ਇਕੱਤਰ ਹੁੰਦੇ ਨੇ, ਸਾਨੂੰ ਚਾਹ ਪਾਣੀ ਪੁੱਛਦੇ ਨੇ, ਸਾਨੂੰ ਪੂਰਾ ਹੌਸਲਾ ਦਿੰਦੇ ਨੇ ਕਿ ਅਸੀਂ ਵੱਡੀ ਤੋਂ ਵੱਡੀ ਲੀਡ ਦੇ ਨਾਲ ਭਾਈ ਮਨਦੀਪ ਸਿੰਘ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀ ਕਿ ਅਸੀਂ ਸਾਡੇ ਕੰਮਾਂ ਨੂੰ ਵੋਟ ਪਾਇਓ, ਅਸੀਂ ਵੋਟ ਮੰਗਣ ਨਹੀਂ ਆਵਾਂਗੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਉਹੀ ਭਗਵੰਤ ਮਾਨ ਜੀ ਨੇ ਜਿਹੜੇ ਦੋ ਹਜ਼ਾਰ ਬਾਈ ਚ ਤਾਂ ਕਹਿੰਦੇ ਸੀਗੇ ਕਿ ਹਰਮੀਤ ਸੰਧੂ ਨੂੰ ਹਰਾ ਦਿਓ, ਪੰਜਾਬ ਚੋਂ ਚਿੱਟਾ ਖਤਮ ਹੋ ਜਾਊਗਾ, ਤਰਨ ਤਾਰਨ ਚੋਂ ਚਿੱਟਾ ਖਤਮ ਹੋ ਜਾਊਗਾ, ਤੇ ਅੱਜ ਉਹੀ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਹਰਮੀਤ ਸੰਧੂ ਨੂੰ ਜਿਤਾ ਦਿਓ ਤਾਂ ਚਿੱਟਾ ਖਤਮ ਹੋਊਗਾ। ਮਤਲਬ ਇਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ ਉਹਦੀ ਫੂਕ ਤਾਂ ਇਹਨਾਂ ਨੇ ਆਪ ਹੀ ਕਰਤੀ ਹੈ। ਮੰਨ ਗਏ ਕਿ ਹਲੇ ਵੀ ਨਸ਼ੇ ਨੇ, ਅੱਜ ਵੀ ਪੰਜਾਬ ਦੇ ਵਿੱਚ ਉਵੇਂ ਨਸ਼ੇ ਨੇ। ਅੱਜ ਸਾਡੇ ਟੀਚਰ ਵੀ ਸੜਕਾਂ ਤੇ ਨੇ, ਡਾਕਟਰ ਵੀ ਸੜਕਾਂ ਤੇ ਨੇ, ਵਿਦਿਆਰਥੀ ਸੜਕਾਂ ਤੇ ਨੇ। ਤੁਸੀਂ ਦੇਖੋ ਪੰਜਾਬ ਯੂਨੀਵਰਸਿਟੀ ਦਾ ਕੀ ਹਾਲ ਹੈ। ਪਿੰਡਾਂ ਦੇ ਵਿੱਚ ਮੈਂ ਇੱਥੇ ਵਿਚਰੀਆਂ ਤਰਨ ਤਾਰਨ, ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ ਜੀ, ਕੋਈ ਵਿਕਾਸ ਨਹੀਂ ਆ। ਜੇ ਉਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਅੱਜ ਉਹਨਾਂ ਨੂੰ ਕੀ ਲੋੜ ਸੀਗੀ ਆਉਣ ਦੀ ਇੱਥੇ?
ਪਿਛਲੇ ਚਾਰ ਦਿਨਾਂ ਤੋਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਇੱਥੇ ਤਰਨਤਾਰਨ ਹਲਕੇ ਦੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੇ ਨੇ। ਉਹ ਮੁੱਖ ਮੰਤਰੀ ਜਿਹੜੇ ਲੋਕਾਂ ਨੂੰ ਇਗਨੋਰ ਕਰ ਰਹੇ ਸੀ, ਅੱਜ ਤਰਨਤਾਰਨ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਪਿੰਡਾਂ 'ਚ ਲਿਆਤਾ, ਗਲੀਆਂ 'ਚ ਲਿਆਤਾ। ਇਹ ਲੋਕਾਂ ਦੀ ਤਾਕਤ ਹੈ, ਇਹ ਲੋਕਾਂ ਦੀ ਇਕਜੁੱਟਤਾ ਹੈ, ਇਹ ਮਾਝੇ ਦੇ ਲੋਕਾਂ ਦੀ ਜਿਹੜੀ ਅਣਖ ਹੈ, ਬਹਾਦਰੀ ਹੈ ਜੀ।
ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰ ਦਿੱਤੀ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਪਹਿਲਾਂ ਚੁੱਪ ਰਹੀ ਆ। ਨਵਜੋਤ ਕੌਰ ਲੰਬੀ ਸੈਨੇਟ ਭੰਗ ਕਰਨ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਹਲੇ ਤੱਕ ਤਾਂ ਮੇਰੇ ਤੋਂ ਯੂਨੀਵਰਸਿਟੀ ਜਾਇਆ ਨਹੀਂ ਗਿਆ। ਮੈਂ ਇੱਕ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਯੂਨੀਵਰਸਿਟੀ ਜਾ ਰਹੀ ਹਾਂ, ਕਿਉਂਕਿ ਆਪਾਂ ਨੂੰ ਵੀ ਪਤਾ ਦਸ ਤਰੀਕ ਨੂੰ ਹਲੇ ਉੱਥੇ ਵੱਡਾ ਇਕੱਠ ਹੋ ਰਿਹਾ ਹੈ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਪਹੁੰਚ ਰਹੇ ਨੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਵਿਰਾਸਤ ਹੈ ਸਾਡੀ, ਸਾਡਾ ਇਤਿਹਾਸ ਹੈ। ਉੱਥੇ ਜਿਹੜੇ ਸੈਨੇਟ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਸੀ ਤੇ ਜਦੋਂ ਭੰਗ ਕੀਤੀ ਜਾਂਦੀ ਤਾਂ ਵਿਦਿਆਰਥੀਆਂ ਨੂੰ ਵੀ ਬੜਾ ਇੱਕ ਝਟਕਾ ਲੱਗਦਾ, ਉਹਨਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ, ਕਿਉਂਕਿ ਪੋਲੀਟੀਕਲ ਤੌਰ ਤੇ ਬੜੀ ਡਿਵੈਲਪਮੈਂਟ ਮਿਲਦੀ ਹੈਗੀ ਹੈ ਸੈਨੇਟ ਦੇ ਵਿੱਚੋਂ ਸਟੂਡੈਂਟਸ ਨੂੰ। ਸਾਨੂੰ ਬਹੁਤ ਸਾਰੇ ਲੀਡਰ ਯੂਨੀਵਰਸਿਟੀ ਦੇ ਵਿੱਚੋਂ ਮਿਲੇ ਨੇ, ਪਰ ਮੈਨੂੰ ਬੜੀ ਹੈਰਾਨੀ ਹੋਈ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਹਲੇ ਤੱਕ ਔਨ the record ਇਹ ਡਿਮਾਂਡ ਹੀ ਨਹੀਂ ਕੀਤੀ ਗਈ, ਇਹ ਗੱਲ ਹੀ ਨਹੀਂ ਕਹੀ ਕਿ ਪੰਜਾਬ ਯੂਨੀਵਰਸਿਟੀ ਸਾਡੀ ਹੈ, ਸਾਡੇ ਪੰਜਾਬ ਦਾ ਹੱਕ ਹੈ। ਜਦੋਂ ਸਟੂਡੈਂਟਾਂ ਨੇ ਧਰਨਾ ਲਾ ਲਿਆ, ਪ੍ਰਦਰਸ਼ਨ ਸ਼ੁਰੂ ਹੋ ਗਏ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਖੜਾ ਹੋ ਗਿਆ, ਐਲਾਨ ਦੇ ਦਿੱਤਾ ਗਿਆ ਦਸ ਤਰੀਕ ਦੇ ਇਕੱਠ ਦਾ, ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਅਸੀਂ ਕੋਰਟ ਜਾਵਾਂਗੇ। ਇਹਨਾਂ ਕੋਲੇ ਬਚਣ ਦਾ ਇੱਕੋ ਹੀ ਰਸਤਾ ਹੈ ਜੀ, ਜਦੋਂ ਵੀ ਕੋਈ ਮੁੱਦੇ ਤੇ ਆ ਕੇ ਫਸਦੇ ਨੇ, ਅਖੀਰ ਤੇ ਕਹਿੰਦੇ ਨੇ ਅਸੀਂ ਕੋਰਟ ਜਾਵਾਂਗੇ। ਵੀਹ ਵੀਹ ਸਾਲਾਂ ਤੋਂ ਪੈਂਡਿੰਗ ਪਏ ਨੇ ਕੇਸ ਕੋਰਟਾਂ ਦੇ ਵਿੱਚ, ਜਿਨ੍ਹਾਂ ਦਾ ਕੋਈ ਹਲੇ ਤੱਕ ਹੱਲ ਨਹੀਂ ਨਿਕਲਿਆ। ਜੇ ਇਹਨਾਂ ਨੂੰ ਸਾਡੇ ਪੰਜਾਬ ਦੇ ਪ੍ਰਤੀ, ਪੰਜਾਬ ਯੂਨੀਵਰਸਿਟੀ ਦੇ ਪ੍ਰਤੀ ਇੰਨਾ ਹੀ ਦਰਦ ਹੁੰਦਾ ਤਾਂ ਵਿਦਿਆਰਥੀਆਂ ਤੋਂ ਪਹਿਲਾਂ ਹੀ Bhagwant Singh Mann on the record media ਦੇ ਵਿੱਚ ਸਟੇਟਮੈਂਟ ਦਿੰਦੇ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੱਕ ਆ, ਅਸੀਂ ਕਿਸੇ ਵੀ ਹਾਲ ਦੇ ਵਿੱਚ ਸੈਨੇਟ ਭੰਗ ਕਰਨ ਨਹੀਂ ਦੇਵਾਂਗੇ।
ਤਰਨਤਾਰਨ ਹਲਕੇ ਦੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਤਰਨਤਾਰਨ ਹਲਕੇ ਦੇ ਲੋਕ, ਮਾਝੇ ਦੇ ਲੋਕ ਬੜੇ ਅਣਖੀ ਨੇ, ਬਹਾਦਰ ਨੇ। ਇਹਨਾਂ ਦਾ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ, ਇਸ ਧਰਤੀ ਤੇ ਆ ਕੇ ਖੜਦੇ ਹਾਂ, ਤਾਂ ਸਾਡਾ ਸੀਨਾ ਫਖਰ ਦੇ ਨਾਲ ਵੈਸੇ ਹੀ ਬਹੁਤ ਚੌੜਾ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ ਨੇ। ਸਭ ਤੋਂ ਵੱਡੀ ਕੁਰਬਾਨੀ ਮਾਝੇ ਦੀ ਧਰਤੀ ਦੀ ਹੈ ਜੀ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ। ਬੜੇ ਸਮਝਦਾਰ ਲੋਕ ਨੇ, ਸੂਝ ਵਾਲੇ ਲੋਕ ਨੇ ਤੇ ਪਤਾ ਇਹਨਾਂ ਨੂੰ ਵੀ ਕਿ ਵੋਟ ਕਿੱਥੇ ਪਾਉਣੀ ਆ। ਪਰ ਮੈਂ ਫਿਰ ਵੀ ਅਪੀਲ ਕਰਦੀ ਹਾਂ ਕਿ ਜੇ ਇਸ ਵਾਰ ਆਪਾਂ ਹੱਕ ਦੀ ਗੱਲ ਕਰਨ ਵਾਲੇ ਆਗੂ ਦਾ ਸਾਥ ਦਈਏ, ਸੱਚ ਦੀ ਗੱਲ ਕਰਨ ਵਾਲੇ ਆਗੂ ਦਾ ਸਾਥ ਦਈਏ, ਜੋ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਦੀ ਗੱਲ ਕਰਦੇ ਨੇ, ਤੁਹਾਡੇ ਹਲਕੇ ਦੇ ਵਿਕਾਸ ਦੀ ਗੱਲ ਕਰਦੇ ਨੇ, ਆਪਾਂ ਸਾਰੇ ਇਕੱਠੇ ਹੋ ਕੇ ਭਾਈ ਮਨਦੀਪ ਸਿੰਘ ਜੀ ਦਾ ਸਾਥ ਦਈਏ ਜੀ। ਚੋਣ ਨਿਸ਼ਾਨ ਹੈ ਬਾਲਟੀ, ਸਾਰੇ ਜਾਣੇ ਗਿਆਰਾਂ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਤੇ ਵੱਧ ਤੋਂ ਵੱਧ ਮੋਹਰਾਂ ਲਾਓ ਜੀ।